ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਅੱਜ ਆਪਾਂ ਜਿਹੜੇ ਆਪਣੇ ਦਰਿਆ ਵਾਲੇ ਬੰਨ ਤੇ ਜਿਹੜੇ ਆਪਾਂ ਲਾਏ ਸੀ ਨਾ ਆਪਣੇ ਬੰਨ, ਛੋਟੇ ਮਤਲਬ ਲਾਗੇ ਜਿਹੜੇ ਬੰਨ ਲਾਏ ਆਪਾਂ ਐਡਵਾਂਸ ਉੱਦਾਂ ਹੀ ਪਾਣੀ ਲੱਗਣ ਵਾਸਤੇ, ਤੇ ਉਹਨਾਂ ਨੂੰ ਵੀ ਜਿਹੜਾ ਖਤਰਾ ਹੋ ਗਿਆ ਵਾ ਤੇ ਢਾਹ ਬਹੁਤ ਜ਼ਿਆਦਾ ਲੱਗੀ ਆ। ਤੇ ਅੱਜ ਆਪਾਂ ਉੱਥੇ ਜਿਹੜੇ ਕਰੇਟ ਕਰੂਟ ਜਾ ਕੇ ਲਾਉਣੇ ਆ, ਤੇ ਨਾਲ ਹੀ ਜਿਹੜੀ ਰਾਹ ਤੇ ਸੇਵਾ ਚੱਲ ਰਹੀ ਮਿੱਟੀ ਪਾਉਣ ਦੀ ਤੇ ਉਹ ਵੀ ਜਾਰੀ ਆ। ਸੰਗਤਾਂ ਸਾਰੀਆਂ ਲੱਗੀਆਂ ਥਾਂ ਥਾਈਂ, ਕੋਈ ਰਾਹ ਬਣਾਈ ਜਾਂਦੇ ਵਾ, ਕੋਈ ਬੋਰੇ, ਕੋਈ ਸਪੈਦੇ ਵੱਢ ਵੱਢ ਸੁੱਟਣ ਦਿਆ ਵਾ। ਸਾਰੀਆਂ ਸੰਗਤਾਂ ਹੀ ਮੰਨ ਲਓ ਪਿੰਡ ਆਹਲੀ ਕਲਾਂ ਤੇ ਆਹਲੀ ਖੁਰਦ ਦੀਆਂ ਸੰਗਤਾਂ ਰੋਜ਼ ਹੀ ਜਾਂਦੀਆਂ। ਤੇ ਬਾਕੀ ਵੀ ਨੌਜਵਾਨਾਂ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਵੀਰ ਜੀ ਵੱਧ ਤੋਂ ਵੱਧ ਇੱਥੇ ਪਹੁੰਚੋ, ਕਿਉਂਕਿ ਇੱਥੇ ਬੰਦਿਆਂ ਦੀ ਲੋੜ ਹੈ ਜ਼ਿਆਦਾ, ਨੌਜਵਾਨਾਂ ਦੀ ਖਾਸ ਕਰਕੇ ਬਹੁਤ ਜ਼ਿਆਦਾ ਲੋੜ ਆ। ਮੇਰੇ ਵੀਰ ਵੱਧ ਤੋਂ ਵੱਧ ਇੱਥੇ ਪਹੁੰਚੋ। ਹੁਣ ਚੱਲੇ ਅੱਜ ਆਪਾਂ ਤੋੜ ਤੇ, ਮਿੱਟੀ ਦੀ ਸੇਵਾ ਜੀ ਚੱਲਣ ਦੀ ਆ। ਤੇ ਬੋਰਡ ਆਪਾਂ ਲੱਦ ਲਿਆ ਬੀੜੀ 'ਚ, ਟਰਾਲੇ 'ਚ, ਨਾਲ ਕਰੇਟ ਆ, ਇੰਜਣ, ਸਾਰਾ ਕੁਛ। ਇਹ ਜਾ ਕੇ ਦਰਿਆ 'ਚ ਤਾਰਾਂਗੇ ਬੋਰਡ। ਅੱਜ ਤੰਬੂ ਤੰਬੂ ਜਿਹੜੇ ਉੱਥੇ ਮੰਨ ਲਓ ਪ੍ਰਸ਼ਾਦੇ ਵਾਸਤੇ ਅੱਜ ਥਾਂ ਥੂ ਬਣਾਵਾਂਗੇ, ਛਾਂ ਵਧੀਆ ਬਹਿਣ ਨੂੰ, ਜਿਹੜਾ ਲੰਗਰ ਪ੍ਰਸ਼ਾਦਾ ਜਿਹੜਾ ਚੱਲੇ ਉੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਹੁਣੀ ਸਾਡੇ ਪਿੰਡ ਆਹਲੀ ਕਲਾਂ ਨਗਰ ਪਹੁੰਚੇ ਆ, ਪੈਂਤੀ ਟਰਾਲੀਆਂ ਸੇਵਾ ਦੀਆਂ ਲੈ ਕੇ ਪਹੁੰਚੇ ਆ। ਇਹ ਵੀਰ ਹੁਣੀ ਆ ਬਰਨਾਲੇ ਤੋਂ ਪਹੁੰਚੇ ਆ ਲੈ ਕੇ ਸੇਵਾਵਾਂ। ਇਹ ਜਿੰਨੇ ਟਰੈਕਟਰਾਂ ਵੀਰ ਹੁਣੀ ਲੈ ਕੇ ਪਹੁੰਚੇ ਆ, ਇਹ ਇਹਨਾਂ ਨੇ ਸਾਡੇ ਨਾਲ ਫੋਨ ਤੇ ਕੰਟੈਕਟ ਕੀਤਾ ਵਾ, ਨਾਲ ਡੀਜ਼ਲ ਵੀ ਲੈ ਕੇ ਆਏ ਆ। ਤੇ ਲਗਭਗ ਇਹਨਾਂ ਨੇ ਸਾਨੂੰ ਦਸ ਦਿਨ ਦਾ ਕਿਹਾ ਵਾ ਵੀ ਅਸੀਂ ਦਸ ਦਿਨ ਤੁਹਾਡੇ ਪਿੰਡ ਅਸੀਂ ਨਗਰ ਦੇ ਵਿੱਚ ਰਵਾਂਗੇ, ਨਾਲ ਤੁਹਾਡੇ ਸੇਵਾਵਾਂ ਪੂਰੀਆਂ ਨਿਭਾਵਾਂਗੇ। ਘਰੋਂ ਮਿੱਟੀ ਆਪਦੇ ਨਗਰ ਤੋਂ ਮਿੱਟੀ ਲੈ ਕੇ ਆਏ ਆ। ਪੈਂਤੀ ਟਰੈਕਟਰ ਦੱਸਿਆ ਜਾ ਰਿਹਾ, ਹੋ ਸਕਦਾ ਵਾ ਵੀ ਇਹ ਪੈਂਤੀਆਂ ਤੋਂ ਵੱਧ ਵੀ ਹੋਣ। ਮਤਲਬ ਆਪਦੇ ਗੱਦੇ ਰਹਿਣ ਬਹਿਣ ਵਾਸਤੇ, ਡੀਜ਼ਲ ਵਾਸਤੇ ਸਾਰਾ ਸਮਾਨ ਲੈ ਕੇ ਆਏ ਆ। ਸਾਡਾ ਬਲਾਕ ਸੁਲਤਾਨਪੁਰ ਲੋਧੀ, ਨਗਰ ਸਾਡਾ ਆਹਲੀ ਖੁਰਦ, ਆਹਲੀ ਕਲਾਂ। ਅਸੀਂ ਇਹਨਾਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਗਿਣੀ ਜਾ ਕਿੰਨੇ ਹੋ ਗਿਆ, ਗਿਣਤੀ ਮਾਰੀ ਜਾ ਕਿੰਨੇ ਹੋ ਗਿਆ। ਪਹਿਲਾਂ ਪੂੜਿਆਂ ਦਾ ਕਲੈਣ ਚਲੇ ਜਾਂ ਦੋ ਤੱਕ ਲੈਣ ਸਿਰਕੀ ਸਾਹਿਬ ਦਾ ਕਲੈਣ ਚਲੇ ਕੀ ਹੋਣੀ ਆ ਪੈਂਤੀ ਹੂੰ
ਇੰਨੇ ਟਰੈਕਟਰ ਆ ਗਏ ਪੰਜਾਬ ਆਪਾਂ ਨੂੰ ਕਿਰਾਇਆ ਦੀ ਲੋੜ ਪੈਣੀ ਹੈ।
ਨਾਲੇ ਨਾਲੇ ਲਿਫਟ ਵਾਲੇ ਹੀ।
ਹਾਂ, ਅੱਗੇ ਟਰਾਲੇ ਲੱਭਦੇ ਰਹੀਦਾ ਸੀ।
ਹਾਂ,
ਜਿਹੜਾ ਚਾਰ ਕਿੰਨੇ ਦਿਨ ਰਹਿਣਾ?
ਪੰਜ ਦਸ ਦਿਨ ਕਹਿੰਦੇ ਰਵਾਂਗੇ।
ਆ ਲੱਗ ਹੀ ਨਹੀਂ ਵੇਖ ਲਓ, ਜਿਹੜਾ ਪਤਾ ਲੱਗ ਜੂ ਥੱਲੇ ਆਉਣੇ ਆ।
ਹਾਂ,
ਚਲੇ ਹੋਣੇ ਆ।
ਮੁੜ ਗਏ ਆਪਾਂ
ਆਹੋ, ਮੁੜ ਕੇ ਉਹ
ਤੇ ਕਿੰਨੇ ਸਾਰੇ
ਨਹੀਂ ਗਿਣਨੇ ਕੀ ਗਿਣਨੇ ਵਾਲੇ।
ਕੰਮ ਕਰਦੇ ਸਾਰੇ।
ਮਿੱਟੀ ਪਾਉਣ ਦੀ ਸੇਵਾ ਜਿਹੜੀ ਬੰਨ ਤੇ ਬੰਨ ਚੌੜਾ ਕਰਨ ਵਾਸਤੇ ਲਗਾਤਾਰ ਚੱਲ ਰਹੀ ਆ। ਸੰਗਤਾਂ ਲੱਗੀਆਂ ਵਾ ਜ਼ੋਰੋ ਜ਼ੋਰ ਪੂਰੀਆਂ। ਤੇ ਅੱਜ ਪੈਂਤੀ ਟਰਾਲੀਆਂ ਮਿੱਟੀ ਦੀਆਂ ਸੰਤ ਬਾਬਾ ਬਲਵੀਰ ਸਿੰਘ ਸੀਚੇ ਵਾਲੇ ਉਹਨਾਂ ਨੇ ਭੇਜੀਆਂ ਵਾ। ਦੋ ਦਸ ਦਿਨ ਆਪਣੇ ਕੋਲੇ ਟਰੈਕਟਰ ਰਹਿਣਗੇ। ਮੁੰਡੇ ਕੋਲੋਂ ਟਰਾਲੀ ਬੰਨ ਤੋਂ ਉਤਰ ਗਈ ਥੱਲੇ, ਸੇਵਾ ਕਰਦੇ ਆ। ਤੇ
ਜ਼ੋਰ ਲਾਓ ਇਧਰ ਤੁਸੀਂ ਵੀ ਇੱਧਰ ਮਗਰੋਂ
ਉਹ ਡੱਕਿਆ ਨਾ ਕਰ, ਉਹ ਡੱਕਦਾ ਕਦੋਂ ਆ? ਕੌਣ ਜਾਣਦੇ ਤੂੰ ਕਰ ਖਿੱਚ ਲੈਣਾ ਉਹਨੇ,
ਉਹ ਕਹੀ ਨਹੀਂ ਹੈਗੀ, ਇਧਰ ਮਿੱਟੀ ਕੱਢ ਲਈਏ ਥੋੜੀ ਪਰਲੇ।
ਜਾਣਦੇ ਯਾਰ, ਖਿੱਚ ਲੈ ਉਹਨੇ।
ਠੀਕ ਹੈ, ਇੱਧਰ ਆਇਆ ਤੂੰ ਕਿੱਧਰ ਚੱਲ ਗਿਆ?
ਪਿੱਛੇ ਫਸ ਗਿਆ ਹੁਣ ਇਹ, ਨਿਕਲ ਗਿਆ, ਨਿਕਲ ਗਿਆ, ਗਿਆ ਇਹ ਗਿਆ ਜਵਾਨਾ ਨੇ, ਟਰੈਕਟਰ ਫ੍ਰੀ ਹੋ ਗਿਆ ਨਾਲ।
ਕਰ ਲਓ ਬਾਬਾ ਕਰੀ।
ਧਿਆਨ ਉਹਨੇ ਗਾਂ ਤੋਰ, ਗਾਂ ਤੋਰ, ਗਾਂ, ਉਹ ਗਾਂ ਤੋਰ।
ਪਿੱਛੇ ਖਿੱਚ ਵੀ ਲਓ ਮਾੜਾ ਜਿਹਾ ਨੂੰ। ਚਲੋ ਹੁਣ ਅੱਗੋਂ ਫੜੋ ਦੋ ਜਣੇ, ਅੱਗੋਂ ਫੜੋ।
ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ ਵਾ ਬਸ।
ਐਦਾਂ ਆ ਕਰੇਟ ਗਾਂਹ ਕਰੋ ਮਾੜੇ।
ਹੁਣ ਖਿੱਚ ਗਏ ਨੂੰ
ਫੇਰ ਗਾਂ ਖਿੱਚ ਇੰਜਨ ਫਿੱਟ ਕਰ ਦੇ ਤੇ
ਬਾਬਾ, ਕਰੇਟ ਗਾਂਹ ਕਰੋ, ਪੇਟੀਆਂ ਥੱਲੇ ਵੱਡੀ
ਇੰਜਨ ਦੇ ਪਾਣੀ ਫਿੱਟ ਹੋਣਾ ਵਾ, ਛੋੜੋ ਨਾ।
ਵਿੱਚ ਪਾਣੀ ਦੀਆਂ ਨੇ
ਛੋਟ ਮਾ ਪੇਟੀਆਂ ਛੋਟ ਵਿੱਚ
ਰਹਿਣ ਦੇ, ਇਹ ਛੱਡ ਦੋ ਪੇਟੀਆਂ ਦੇ ਉੱਤੇ।
ਹਾਂ ਬਾਬਾ, ਕਰਨੀਆਂ ਇਹ ਕਰਨੀਆਂ ਬੋਲ।
ਬਾਬੇ ਦੀ ਮਿਹਰ ਨਾਲ ਬੋਰਡ ਪਾ ਲਿਆ ਆਪਾਂ ਦਰਿਆ 'ਚ।
ਸੰਤ ਬਾਬਾ ਬਲਵੀਰ ਸਿੰਘ ਜੀ ਵੱਲੋਂ ਆਪਾਂ ਨੂੰ ਜਿਹੜਾ ਬੋਰਡ ਮੁਹੱਈਆ ਆਹਲੀ ਖੁਰਦ ਨੂੰ ਕਰਾਇਆ ਗਿਆ ਸੀ, ਅੱਜ ਉੱਤੇ ਇੰਜਣ ਫਿੱਟ ਕਰਕੇ ਆਪਾਂ ਹੁਣ ਕਰੇਟ ਲਾਉਣੇ ਸ਼ੁਰੂ ਕਰਤੇ ਜਿੱਥੋਂ ਬੰਨ ਨੂੰ ਢਾਹ ਲੱਗੀ। ਸੰਗਤ ਪਹੁੰਚ ਗਈ ਆ, ਉਹ ਵੀਹ ਪੱਚੀ ਸਿੰਘ ਆਪਣੀ ਪਹਿਲਾਂ ਪਹੁੰਚੇ ਹੋਏ ਉੱਥੇ ਬੋਰੇ ਭਰਨ ਡਏ ਆ। ਹੁਣ ਆਪਾਂ ਉੱਥੇ ਸ਼ੁਰੂ ਕਰ ਦੇਣਾ ਕੰਮ ਕਰੇਟਾਂ ਵਾਲਾ।
ਹਿਲਾਉਣਾ, ਹਿਲਾਉਣਾ, ਇਹ ਹਿਲਾਉਣਾ।
ਆ ਬਹੁਤ ਜ਼ਿਆਦਾ ਲੱਗੀ ਆ। ਜਿਹੜਾ ਰਿੰਗ ਬੰਨ ਲਾਇਆ ਸੀ ਉਹਨੂੰ ਵੀ ਢਾਉਣ ਲੱਗ ਪਿਆ ਅੰਦਰ ਆ। ਤੇ ਸੰਗਤ ਅੱਜ ਥੋੜੀ ਆ, ਸੰਗਤ ਦੀ ਬਹੁਤ ਲੋੜ ਆ ਸੀ ਨੌਜਵਾਨਾਂ ਦੀ, ਕਿਉਂਕਿ ਜਿਹੜਾ ਰਿੰਗ ਬੰਨ ਲਾਇਆ ਉਹ ਵੀ ਢਾਹ ਤਾ ਇਹਨੇ। ਆ ਤੁਸੀਂ ਵੇਖ ਸਕਦੇ ਆ ਵੀਰ ਜੀ, ਜਿਹੜਾ ਬੰਨ ਆ ਵਾਰ-ਵਾਰ ਹਰ ਇੱਕ ਜਗ੍ਹਾ ਤੋਂ ਟੁੱਟਦਾ ਜਾ ਰਿਹਾ ਵਾ। ਤੇ ਬੰਨ ਟੁੱਟਣ ਦੇ ਬਾਵਜੂਦ ਵੀ ਸਾਰਾ ਬੰਨ ਮੰਨ ਲਓ ਟੁੱਟਦਾ ਜਾ ਰਿਹਾ ਵਾ। ਵੇਖੋ ਤੁਸੀਂ ਮੰਨ ਲਓ ਵੀਰ ਜੀ, ਇਹ ਘੱਟੋ ਘੱਟ ਵੀ ਨੌ ਦਸ ਕਿੱਲਾ ਲਾਮ ਹੋ ਗਈ ਜਿਹੜਾ ਬੰਨ ਅਸੀਂ ਦੁਬਾਰਾ ਬੰਨਿਆ ਸੀ, ਫੇਰ ਵੱਟ ਲਾ ਕੇ ਪਾਣੀ ਰੋਕਣ ਵਾਸਤੇ, ਉਹ ਸਾਰਾ ਟੁੱਟ ਗਿਆ। ਫਿਰ ਦੁਬਾਰਾ ਪਿੱਛੋਂ ਵੀ ਹੁਣ ਟੁੱਟਦਾ ਜਾਂਦਾ ਬੰਨ। ਢਾਹ ਵੇਖੋ ਕਿੰਨੀ ਜ਼ਿਆਦਾ ਲੱਗੀ ਇੱਥੇ। ਬੰਨ ਆ ਜਿਹੜਾ ਵੇਂਹਦਿਆਂ ਵੇਖਦਿਆਂ ਹੀ ਜਿਹੜਾ ਡਿੱਗਦਾ ਜਾਂਦਾ ਥੱਲੇ। ਹੁਣ ਸੰਗਤਾਂ ਲੱਗੀਆਂ ਤੇ ਰੁੱਖ ਸੁੱਟਣ ਦੇ ਵੱਢ ਵੱਢ ਕੇ ਜਿਹੜੀ ਢਾਹ ਰੁਕ ਜਾਵੇ। ਜਿਹੜਾ ਪਾਣੀ ਦਾ ਵਹਾਅ ਵਾ ਸਾਰਾ ਭਾਜੀ ਉਹ ਐਨ ਹੋ ਗਿਆ, ਖੇਤਾਂ ਨੂੰ ਵੀ ਹੋ ਗਿਆ ਹਿਸਾਬ ਨਾਲ। ਤੇ ਪਰ ਸੰਗਤਾਂ ਪੂਰੀ ਜ਼ੋਰਾਂ ਨਾਲ ਲੱਗੀਆਂ ਵਾ। ਸੰਗਤਾਂ ਸੁੱਟਣ ਦੀਆਂ ਰੁੱਖ ਵੱਢ ਵੱਢ ਕੇ।
ਘੋੜੇ ਵੱਢਦੇ ਸੀ ਜਦੋਂ ਭੀੜ ਪੈ ਗਈ, ਤੁਹਾਨੂੰ ਪਤਾ ਕਿਸ ਗੱਲ ਦਾ? ਬਾਬੇ ਆ ਘੋੜੇ ਵੱਢ ਕੇ ਖਾ ਲੋ ਤੁਹਾਨੂੰ ਪੂ- ਪੂਰੇ
ਤੁਹਾਡੇ ਤੇ ਕਿੰਨੀ ਕੁ ਭੀੜ ਪੈ ਗਈ ਆ?
ਆਣ ਜਿਸ ਤਰ੍ਹਾਂ ਨਾਰੀ ਫਿਰਨ ਡਈ ਆ ਤੇ ਵਿਚਾਰੇ ਭੀੜ।
ਉਹਨੇ ਦਾ ਕਰੀ ਚੱਲਣੇ ਕਰੀ ਠਾ ਠਾ।
ਇਹ ਘੋੜੇ ਵੱਢਣ ਵਾਲੀ ਵਕਤ ਆ ਗਈ ਆ। ਗੋਲੀਆਂ ਚੱਲਣ ਦਾ ਡੱਬੇ
ਸਵੇਰੇ ਕਰੀ ਫੜਾ ਫੜਾ ਵੇ ਕਰੀ, ਚੋਕੇ ਕੋਰ ਚੋਕੇ ਕੋਰ। ਕੋਨੀ ਦਾ ਸਵੇਰੇ ਕਰੀ ਹੈਂ?
ਡੱਬੇ ਕੁਛ ਨਹੀਂ ਦਾ।
ਹਾਂ, ਕੋਨੀ ਦਾ।
ਮੰਗਾਓਗੇ ਤਾਂ ਪੰਜ ਸੱਤ ਡੱਬੇ ਦੂਜੇ ਪਰਾਗੇ ਦੇ ਚਿੱਟੀਆਂ
ਹਾਂ।
ਉਹ ਨਹੀਂ, ਜਿਹੜਾ ਲੈ ਕੇ ਆਉਂਦੇ
ਨੀਲੀਆਂ।
ਨਾਲੇ ਬੋਲਤਾ ਮੈਂ ਤੇ ਬੋਲਤਾ।
ਉਹ ਜਿਹੜੇ ਲੈ ਕੇ ਆਉਂਦੇ ਟਰਾਲੀਆਂ, ਉਹਨਾਂ ਨੇ
ਬਾਬਾ ਜ਼ਰੂਰੀ
ਵੀ ਇਹ ਸੁੱਕਾ ਮਾਲ ਵੀ ਚਾਹੀਦਾ, ਰਸਤਾ ਰੁਸਤਾ ਚਾਹੀਦੀ ਆ ਵੀ ਸਿੰਘ ਹੁਣ ਕਹਿੰਦੇ ਵੀ ਡੋਡੇ ਡਾਡੇ ਲਿਆਓ। ਹੈਂ? ਨਹੀਂ ਆਪਾਂ ਵੀਡੀਓ ਬਣਾ ਕੇ ਪਾਉਂਦੇ ਵੀ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਕਰਦੇ ਆ ਨਾ,
ਦੂਜਾ ਦੂਜਾ ਸਮਾਨ ਦੂਜਾ ਸਮਾਨ ਕਹਿੰਦੇ ਵਾਧੂ ਹੋ ਗਿਆ ਰਾਸ਼ਨ ਤੇ ਹੁਣ ਲਿਆਓ ਦੂਜਾ, ਡੋਡੇ ਡਾਡੇ ਲਿਆਓ, ਗੋਲੀਆਂ ਖਾ ਲਈਆਂ।
ਵੀ ਹੜ੍ਹ ਪੀੜਤਾਂ ਨੂੰ ਵੀ ਜਿਹੜੇ ਆ ਸਿੰਘ ਸੇਵਾ ਕਰਦੇ ਆ ਨਾ, ਹੁਣ ਡੋਡਿਆਂ ਡਾਡਿਆਂ ਦੀ ਲੋੜ ਆ ਵੀ ਸੇਵਾ ਲੈ ਕੇ ਪਹੁੰਚੋ ਸਾਡੇ ਤੱਕ। ਆ ਸੁੱਕੀ ਮਾਲ ਵੀ ਚਾਹੀਦੀ ਆ।
ਫੜੀ ਫੜੀ ਘੁਮਾ ਨੂੰ।
ਆਹੋ,
ਪੈਸੇ ਪੈਸਿਆਂ ਦੀ ਲੋੜ ਆ ਜ਼ਰੂਰ।
ਬਾਬਾ ਜਾ ਤੂੰ ਕਰਦੇ ਕਿਰਪਾ ਬੰਨ ਤੇ।
ਮਹਾਰਾਜ
ਗਿਆ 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 ਮਹਾਰਾਜ ਵਾਨਾ ਸ਼ਰਮ ਗਿਆ। ਚਲੋ ਚਲੋ,
ਜਿਹੜਾ ਸਾਨੂੰ ਲਾਈ ਜਾਂਦੇ।
ਗਿਆ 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 ਗਿਆ।
ਆ ਛੱਡ ਦੇ ਜਗਾਰਾ ਏ।
ਏ ਨਾਲ ਮਸ਼ੀਨ ਹੋਣ ਲੱਗ ਪਈ ਗਰਮ। ਉਦਣ ਜਿਹੜੀ ਖੁੱਬ ਗਈ ਤੇ ਉਹਦੇ ਕਾਰਨ ਜਿਹੜੀ ਮਿੱਟੀ ਵਿੱਚ ਪੈ ਗਈ ਰੈਡੀਏਟਰ ਦੇ। ਤੇ ਹੁਣ ਫੋਰਮੈਨ ਆਏ ਆ, ਕੰਪਨੀ ਨੇ ਭੇਜਿਆ, ਤੇ ਹੁਣ ਇਹਨੂੰ ਕਰਨ ਦੇ ਦੁਬਾਰਾ ਸੁੱਤਰ। ਮਸ਼ੀਨ ਗਰਮ ਹੁੰਦੀ।
ਚੰਗੀ ਤਰ੍ਹਾਂ ਕਰਾ ਲਾ, ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਕਰਾ ਲਾ ਨਾ।
ਉਹ ਹੋਈ ਜਾਂਦਾ, ਇਹ ਤਾਂ ਕੋਈ ਚੱਕਰ ਨਹੀਂਗਾ।
ਨਵੀਂ ਮਸ਼ੀਨ ਹੀ ਡੰਡਰਾ ਰੱਖਦੀ ਤੂੰ, ਨਵੀਂ ਮਸ਼ੀਨ ਖਰਾਬ ਕਰਕੇ ਰੱਖਦੀ ਕੰਜਰ ਦਾ।